ਮੇਰਾ ਨਾਮ ਤਰਲੋਚਨ ਸਿੰਘ ਆ। ਮੇਰੀ ਕੰਪਨੀ ਦਾ ਨਾਮ ਆਰ ਐਸ ਮਸ਼ੀਨਜ਼ ਆ। ਅਸੀਂ C N C turning machine, metal cutting machine C N C ਬਣਾਉਂਦੇ ਆ ਤੇ ਅਸੀਂ ਇੱਥੇ ਜਿਹੜੀ ਲਾਂਚ ਕੀਤੀ ਹੈ ਮਸ਼ੀਨ, ਉਹ ਹੈ C N C turning with robotic loading unloading। ਤੇ ਇਹਦੇ ਵਿੱਚ ਕੋਈ ਵੀ ਟਰਨ ਪਾਰਟ ਜਿਹੜਾ ਹੈਗਾ, ਉਹ ਤੁਸੀਂ ਕਰ ਸਕਦੇ ਹੋ ਅ, ਔਰ ਲੋਡਿੰਗ ਅਨਲੋਡਿੰਗ ਵਿਦਆਊਟ ਮੈਨ ਚੱਲੇਗੀ, ਮੈਨ ਪਾਵਰ ਦੇ ਵਿਦਆਊਟ ਮੈਨ ਪਾਵਰ ਦੇ।
ਲੁਧਿਆਣਾ ਵਿੱਚ ਚਾਰ ਰੋਜ਼ਾ ਮੈਕ ਆਟੋ ਐਕਸਪੋ ਦਾ ਆਗਾਜ਼ ਹੋਇਆ। ਇਸ ਮੌਕੇ ਤੇ ਆਰ ਐਸ ਮਸ਼ੀਨ ਕੰਪਨੀ ਵੱਲੋਂ ਆਪਣਾ ਸਟਾਲ ਲਾਇਆ ਗਿਆ। ਮਸ਼ੀਨਾਂ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਸਰਦਾਰ ਤਰਲੋਚਨ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਰੋਬੋਟਿਕ ਟਰਨਿੰਗ ਮਸ਼ੀਨਾਂ ਤਿਆਰ ਕੀਤੀਆਂ ਗਈਆਂ ਹਨ।
ਮੇਰਾ ਨਾਮ ਤਰਲੋਚਨ ਸਿੰਘ ਆ। ਮੇਰੀ ਕੰਪਨੀ ਦਾ ਨਾਮ ਆਰ ਐਸ ਮਸ਼ੀਨਜ਼ ਆ। ਅਸੀਂ C N C turning machine, metal cutting machine C N C ਬਣਾਉਂਦੇ ਆ ਤੇ ਅਸੀਂ ਇੱਥੇ ਜਿਹੜੀ ਲਾਂਚ ਕੀਤੀ ਹੈ ਮਸ਼ੀਨ, ਉਹ ਹੈ C N C turning with robotic loading unloading। ਤੇ ਇਹਦੇ ਵਿੱਚ ਕੋਈ ਵੀ ਟਰਨ ਪਾਰਟ ਜਿਹੜਾ ਹੈਗਾ, ਉਹ ਤੁਸੀਂ ਕਰ ਸਕਦੇ ਹੋ ਅ, ਔਰ ਲੋਡਿੰਗ ਅਨਲੋਡਿੰਗ ਵਿਦਆਊਟ ਮੈਨ ਚੱਲੇਗੀ, ਮੈਨ ਪਾਵਰ ਦੇ ਵਿਦਆਊਟ ਮੈਨ ਪਾਵਰ ਦੇ।
ਕਿੰਨੀ ਕੁ ਮੰਗ ਹੈਗੀ ਆ, ਕਿਉਂਕਿ ਨਵੀਂ ਚੀਜ਼ ਤੁਸੀਂ ਪੇਸ਼ ਕੀਤੀ ਹੈ?
ਇਹਦਾ ਫਿਊਚਰ ਇਸੇ ਮਸ਼- ਇਸੇ ਤਰ੍ਹਾਂ ਦੀ ਮਸ਼ੀਨਰੀ ਦਾ ਹੀ ਆ ਅਗਲਾ। ਜੋ ਵੀ ਅ, ਜਿਨ੍ਹਾਂ ਨੇ ਵੀ ਪ੍ਰੋਡਕਸ਼ਨ ਆਪਣੀ ਵਧਾਉਣੀ ਆ ਤੇ ਮਾਰਜਨ ਵਧਾਉਣੇ ਆ, ਉਹ ਇਹ ਮਸ਼ੀਨਾਂ ਯੂਜ਼ ਕਰਨਗੇ ਫਿਊਚਰ 'ਚ।
ਇਹਨੂੰ ਕਿਸ ਤਰ੍ਹਾਂ ਆਪਰੇਟ ਕੀਤਾ ਜਾਂਦਾ ਜੀ?
ਇਹ ਇੱਕ ਪ੍ਰੋਗਰਾਮਿੰਗ ਨਾਲ ਕਰਨਾ ਪੈਂਦਾ ਇਹਨੂੰ ਆਪਰੇਟ। ਦੋ ਇੱਕ ਕੰਟਰੋਲਰ ਲੱਗਿਆ ਹੁੰਦਾ, ਸੀ ਐਨ ਸੀ ਕੰਟਰੋਲਰ, ਜਿਹਦੇ 'ਚ ਪ੍ਰੋਗਰਾਮਿੰਗ ਹੁੰਦੀ ਆ। ਉਸ ਤਰ੍ਹਾਂ ਹੀ ਇੱਕ ਰੋਬੋਟ ਦਾ ਕੰਟਰੋਲਰ ਹੁੰਦਾ। ਉਹਦੀ ਪ੍ਰੋਗਰਾਮਿੰਗ ਕਰਕੇ ਕਿਸੇ ਤਰ੍ਹਾਂ ਦਾ ਵੀ ਟਰਨ ਜੌਬ ਬਣ ਜਾਂਦੀ ਹੈ। ਤੇ
ਕਿਹੜੇ ਕਿਹੜੇ ਮਾਡਲ ਆ ਜੀ ਇਹ?
ਇਹ ਸਾਡਾ ਸਭ ਤੋਂ ਛੋਟਾ ਮਾਡਲ ਹੈ ਮੈਕਸਟਰਨ ਸੱਠ ਤੇ ਇਸ ਤੋਂ ਅ, ਬਾਅਦ ਸਾਡੇ ਕੋਲ ਅੱਠ ਹੋਰ ਮਾਡਲ ਨੇ ਜਿਹੜੇ ਇਸ ਤੋਂ ਬੜੇ ਨੇ। ਉਹਦੇ ਤੇ ਕਾਫੀ ਰੇਂਜ ਮਾਰਕੀਟਿੰਗ ਦੀ ਹੋ ਜਾਂਦੀ ਹੈ ਕਵਰ।
ਆਲ ਓਵਰ ਇੰਡੀਆ 'ਚ ਇਹਦੀ ਮੰਗ ਹੈ ਜੀ?
ਹਾਂ, ਬਿਲਕੁਲ, ਆਲ ਓਵਰ ਇੰਡੀਆ ਔਰ ਐਕਸਪੋਰਟ ਵੀ ਕਰਦੇ ਹਾਂ ਅਸੀਂ, ਹਾਂਜੀ।
ਇਹਦਾ ਸਟਾਰਟਿੰਗ ਪ੍ਰਾਈਸ ਕੀ ਰੱਖਿਆ ਜੀ ਇਹਦਾ?
ਇਹਦਾ ਸਟਾਰਟਿੰਗ ਪ੍ਰਾਈਸ ਮਸ਼ੀਨ ਦਾ ਸਾਢੇ ਦਸ ਲੱਖ ਆ, ਵਿਦ ਰੋਬੋਟ ਸੋਲਾਂ ਲੱਖ ਰੁਪਏ ਦੀ ਹੈ।
ਇਹਨਾਂ ਟਾਈਮ ਵੀ
ਹਾਂਜੀ, ਇਹਦੇ ਤੇ ਇਹਦੇ ਤੇ ਕੁਆਲਿਟੀ ਇੰਪਰੂਵ ਹੁੰਦੀ ਆ, ਟਾਈਮ ਸੇਵਿੰਗ ਹੁੰਦੀ ਆ, ਪ੍ਰੋਡਕਸ਼ਨ ਵੱਧਦੀ ਆ ਤੇ ਉਹ ਜਿਹੜੀ ਹਿਊਮਨ ਐਰਰ ਨੇ, ਉਹ ਨਹੀਂ ਰਹਿੰਦੇ ਇਹਦੇ 'ਚ।
ਕੀ ਮੈਸੇਜ ਕੀ ਹੈ ਇੰਡਸਟਰੀ ਨੂੰ ਜਿਹੜੀ ਆਪਣਾ ਕਿੰਨਾ ਨੰਬਰ ਹਾਲ 'ਚ ਲੱਗਿਆ ਜੀ?
ਤਿੰਨ ਨੰਬਰ ਹਾਲ ਆ, ਸਟਾਲ ਨੰਬਰ ਏ ਸਤਾਈ ਆ।
ਤੇ ਇਹਦੀ ਫੰਕਸ਼ਨਿੰਗ ਕਿਸ ਤਰ੍ਹਾਂ ਦੀ ਆ ਫਿਰ? ਇਹ ਇੱਕ ਬੰਦਾ ਹੀ ਇਹਨੂੰ ਚਲਾ ਸਕਦਾ ਜਾਂ ਬੰਦੇ ਦੀ ਲੋੜ
ਇਹਨੂੰ ਇੱਕ ਵਾਰ ਪ੍ਰੋਗਰਾਮਿੰਗ ਕਰ ਦੇਣੀ ਆ, ਉਸ ਤੋਂ ਬਾਅਦ ਫਿਰ ਬੰਦੇ ਦੀ ਲੋੜ ਨਹੀਂ ਹੈ।
ਤੇ ਇਹਦੀ ਜਿਹੜੀ ਟੈਕਨੋਲੋਜੀ ਕਿੱਥੋਂ ਆਈ ਹੈ ਜੀ? ਇਹ ਮੇਡ ਇਨ ਇੰਡੀਆ ਜਾਂ ਬਾਹਰੋਂ ਵਿਦੇਸ਼ੀ?
ਇਹ ਮਸ਼ੀਨ ਦੀ ਮੈਨੂਫੈਕਚਰਿੰਗ ਤਾਂ ਸਾਰੀ ਲੁਧਿਆਣੇ ਦੀ ਆ। ਇਹਦੇ ਤੇ ਜਿਹੜੇ ਕੰਪੋਨੈਂਟ ਲੱਗੇ ਨੇ, ਉਹ ਅ, ਕਾਫੀ ਇਹਦੇ 'ਚ ਜਿਵੇਂ ਰੋਬਟ ਆ, ਇਹ ਤਾਇਵਾਨ ਦਾ ਬਣਿਆ ਹੋਇਆ ਵਾ, ਕੰਟਰੋਲਰ ਵੀ ਤਾਇਵਾਨ ਦਾ, ਬਾਕੀ ਸਭ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਟਰਨਿੰਗ ਮਸ਼ੀਨਾਂ ਨੂੰ ਬਣਾਉਂਦੇ ਨੂੰ?
ਅਸੀਂ ਵੈਸੇ ਤਾਂ ਅਸੀਂ ਮੈਨੂਫੈਕਚਰਿੰਗ ਉੱਨੀ ਸੌ ਛਪੰਜਾ ਤੋਂ ਕਰਦੇ ਹਾਂ। ਟਰਨਿੰਗ ਮਸ਼ੀਨਾਂ ਅਸੀਂ ਪਿਛਲੇ ਪੰਦਰਾਂ ਸਾਲ ਤੋਂ ਬਣਾ ਰਹੇ ਹਾਂ। ਉਸ ਤੋਂ
ਰੋਡ ਤੇ ਇੰਡਸਟਰੀ ਕਿੱਥੇ ਹੈ ਜੀ?
ਅ, ਗਿੱਲ ਰੋਡ, ਅ, ਮ- ਅ, ਦਸ਼ਮੇਸ਼ ਨਗਰ, ਗਿੱਲ ਰੋਡ, ਮੇਨ ਰੋਡ ਦੇ ਉੱਪਰ ਹੀ ਪੈਂਦੀ ਆ।